ਲਓ ਵੀ ਦੋਸਤੋ, ਉਹੀ ਟੂਣਾ ਚੌਕ ਤੇ ਇੱਕ, ਦੋ, ਤਿੰਨ ਤੇ ਚਾਰ, ਚੌਥੀ ਸੜਕ ਤੇ ਮੈਂ ਖੜ੍ਹਾ ਤੇ ਸੀਤੋ ਗੰਨੇ ਵਾਲਾ ਇਹੀ ਬੋਰਡ। ਜਿੰਨੀ ਦੇਰ ਤੱਕ ਇਹ ਠੀਕ ਨਹੀਂ ਕਰਦੇ, ਆਪਾਂ ਦਿਖਾਉਂਦੇ ਰਹਿਣਾ। ਤੇ ਟੂਣਾ ਅੱਜ ਫੇਰ ਹੋਇਆ ਪਿਆ, ਮਤਲਬ ਅੱਜ ਐਤਵਾਰ ਦਾ ਦਿਨ ਹੈ ਤੇ ਕੱਲ੍ਹ ਸ਼ਨੀਵਾਰ ਨੂੰ ਕਿਸੇ ਨੇ ਕੀਤਾ ਹੈ ਆਪਣੇ ਕਰ ਕਮਲਾਂ ਨਾਲ। ਤਾਂ ਮਿੱਤਰੋ, ਸਭ ਤੋਂ ਵੱਡੀ ਤੇ ਅਫਸੋਸਨਾਕ ਗੱਲ ਇਹ ਹੈ ਕਿ ਇੱਥੇ ਯਾਰ ਮੇਖਾਂ ਪਈਆਂ। ਯਾਰੋ, ਸੜਕ ਤੇ ਜੇਕਰ ਆਪਾਂ ਕਿਸੇ ਵਾਸਤੇ ਕੰਡੇ ਬੀਜਦੇ ਹਾਂ ਨਾ, ਪਹਿਲਾਂ ਸਿਆਣੇ ਬੰਦੇ ਕੀ ਕਰਦੇ ਸੀ? ਕੋਈ ਇੱਟਾ ਰੋੜਾ, ਕੋਈ ਡਲਾ ਡਿੱਗਿਆ ਪਿਆ, ਕੋਈ ਡੱਕਾ ਪਿਆ ਰਸਤੇ 'ਚ, ਉਹ ਜਾਂਦੇ ਚੱਕ ਜਾਂਦੇ ਸੀ। ਆਹ ਦੇਖੋ, ਆਹ ਮੇਖਾਂ ਤੇ ਸੂਈਆਂ ਵੀ ਹੋਣਗੀਆਂ, ਤੁਸੀਂ ਧਿਆਨ ਨਾਲ ਦੇਖਿਓ। ਆਹ ਤੀਜੀ ਮੇਖ ਹੈ, ਚਾਰ, ਚਾਰ ਹੋ ਗਈਆਂ ਨਾ, ਇੱਕ ਹੋਰ ਹੋਊਗੀ। ਪੰਜ ਮੇਖਾਂ ਮਿੱਤਰੋ, ਤਾਂ ਪੰਜ ਸੂਈਆਂ ਯਾਰ, ਬਰੀਕ ਸੂਈਆਂ, ਜਿਹਦੇ ਨਾਲ ਦਰਜੀ ਭਰਾ ਬਟਨ ਲਾਉਂਦੇ ਆ, ਉਹ ਸੂਈਆਂ। ਯਾਰ ਕਿਸੇ ਦਰਜੀ ਨੂੰ ਦੇ ਆਓ, ਉਹਦੇ 10-20 ਰੁਪਈਏ ਬਚ ਜਾਣ ਕਿ ਨਹੀਂ? ਤੇ ਮੇਖਾਂ ਕਿਸੇ ਸਾਡੇ ਵਰਗੇ ਨੂੰ ਫੜਾ ਦਿਓ, ਅਸੀਂ ਕਿਤੇ ਕੰਮ ਲੈ ਲਾਂਗੇ। ਪਹਿਲੀ ਗੱਲ ਤਾਂ ਜਿਹੜਾ 500-400 ਰੁਪਈਆ ਕਿਸੇ ਚੇਲੇ ਨੂੰ ਮੱਥਾ ਟੇਕਿਆ, ਉਹ ਤੁਹਾਡਾ ਬਚਦਾ ਹੈ। ਹੈਂ? ਤੇ 500-400 ਆ ਸਮਾਨ ਤੇ ਲਾਇਆ। ਇਹ ਜਿੰਨਾ ਇੱਥੇ ਦਾਲ ਤੇ ਹੋਰ ਸਾਰਾ ਕੁਝ ਸ਼ਨੀਵਾਰ ਨੂੰ ਕਾਲੇ ਮਾਂਹ, ਇਹ ਕਿਸੇ ਲੰਗਰ 'ਚ ਪਾ ਦਿਓ, ਤੁਹਾਡੇ ਕੰਮ ਆਵੇ, ਕਿਸੇ ਨਾ ਕਿਤੇ ਲੇਖਾ ਹੋ ਜੇ ਪਰਮਾਤਮਾ ਦੇ ਦਰ ਤੇ। ਕੱਲ੍ਹ ਰੱਖੜ ਪੁੰਨਿਆਂ ਦਾ ਮੇਲਾ ਸੀ, ਕਿਸੇ ਲੰਗਰ 'ਚ ਹਿੱਸਾ ਪਾ ਦਿਓ। ਆਹ ਵੇਖੋ, ਆਹ ਪਿਆ ਸਮਾਨ ਤੇ ਆਹ ਪਿਆ ਨਾਰੀਅਲ। ਨਾਰੀਅਲ ਉੱਥੇ ਨਾ ਭੰਨ ਕੇ ਤੇ ਜਵਾਕਾਂ ਨੂੰ ਖਵਾ ਦਿਓ, ਭੱਜ ਕੇ ਖਾ ਜਾਂਦੇ ਆ। ਤੇ ਲਾਲ ਕੱਪੜੇ ਦੀ ਥਾਂ ਤੇ ਕਿਸੇ ਨੂੰ 2.5 ਮੀਟਰ ਸਰੋਪਾ ਲੈ ਦਿਓ 100 ਰੁਪਈਏ ਦਾ, ਉਹਦੇ ਗਲ 'ਚ ਪਾ ਦਿਓ ਵੀ ਤੇਰਾ ਸਨਮਾਨ ਕਰਦੇ ਆ। ਤਰੀਕੇ ਹੁੰਦੇ ਆ, ਪਰ ਚੇਲੇ ਜਿਹੜੇ ਆਪ ਅਨਪੜ੍ਹ ਮੂਰਖ ਮਹਾਮੂਰਖ ਹੁੰਦੇ ਆ, ਉਹ ਕਿਸੇ ਨੂੰ ਯਾਰ ਕੀ ਰਾਹ ਪਾਉਣਗੇ? ਤੇ ਟੂਣੇ ਕਰਨ ਵਾਲਿਆਂ ਨੂੰ ਬੇਨਤੀ ਹੈ, ਧਿਆਨ ਦੇ ਦਿਓ ਖਿੱਚ ਕੇ, ਆਹ ਮੇਖਾਂ ਮੂਖਾਂ ਵਾਲਾ ਕੰਮ ਛੱਡ ਦਿਓ। ਦੋ ਤਿੰਨ ਪਿੰਡਾਂ ਦੇ ਲੋਕ ਆਉਂਦੇ ਇੱਥੇ ਟੂਣਾ ਕਰਨ, ਸਮਝ ਜੋ। ਤੇ ਨਹੀਂ ਮੈਂ ਵੱਡੇ ਕਿਸੇ ਯੂਟਿਊਬਰ ਨੂੰ ਇੱਥੇ ਲਿਆ ਕੇ ਨਾ ਜਾਂ ਉਹਨਾਂ ਨੂੰ ਮੈਂਸ਼ਨ ਕਰਕੇ ਚੰਗੀ ਤਰ੍ਹਾਂ ਮਾਣ ਸਨਮਾਨ ਕਰਨਾ। ਪਹਿਲੀ ਗੱਲ ਤਾਂ ਯਾਰ ਤੁਸੀਂ 1000-800 ਰੁਪਈਆ ਲਾਇਆ, 800 ਦੇ 16 ਬੂਟੇ ਆ ਜਾਂਦੇ ਵਧੀਆ, ਤੇ ਤੁਹਾਨੂੰ ਮੈਂ ਬੁਲਾ ਕੇ ਤੁਹਾਡੇ ਤੋਂ ਲਵਾ ਦਿੰਦਾ, ਲੈ ਮੈਂ ਆਉਂਦਾ। ਪੁੰਨ ਦਾ ਕਰਮ ਕਰ ਲਿਆ ਕਰੋ ਯਾਰ, ਇਹਨਾਂ ਗੱਲਾਂ 'ਚ ਕੋਈ ਦਮ ਹੈ?
ਕਿਸੇ ਵਾਸਤੇ ਕੰਡੇ ਬੀਜੋਗੇ ਨਾ, ਕਿਸੇ ਮਾਤੜ ਦੇ ਮੋਟਰਸਾਈਕਲ 'ਚ ਟਾਇਰ 'ਚ ਵੜ ਗਿਆ, ਕੋਈ ਆਪਦੀ ਕੁੜੀ ਕੋਲੋਂ, ਭੈਣ ਕੋਲੋਂ ਆਉਂਦਾ ਰੱਖੜੀ ਬਣਾ ਕੇ, ਕੋਈ ਰੱਖੜੀ ਬੰਨ੍ਹਣ ਜਾਂਦਾ, ਉਹਨਾਂ ਦਾ ਮੋਟਰਸਾਈਕਲ ਪੈਂਚਰ ਹੋ ਗਿਆ, ਨਾ ਇੱਥੇ ਕੋਈ ਨੇੜੇ ਦੁਕਾਨ ਹੈ, ਨਾ ਕੋਈ ਪਿੰਡ ਹੈ, ਨਾ ਹੋਰ ਹੈ। ਜਿਹੜਾ ਉਹਨਾਂ ਦੇ ਦਿਲ 'ਚੋਂ ਬਦ ਅਸੀਸ ਨਿਕਲਣੀ ਹੈ ਨਾ, ਉਹ ਤੁਹਾਡੇ ਚੇਲੇ ਬਚਾ ਹੀ ਨਹੀਂ ਸਕਦੇ ਤੁਹਾਨੂੰ। ਤਾਂ ਇਹਨਾਂ ਮਾੜੇ ਕੰਮਾਂ ਤੋਂ ਬਚੋ, ਅੱਛਾ ਕਰਮ ਕਰਦੇ ਰਹੋ ਤੇ ਤਾਂ ਕਿ ਦਰਖਤ ਲਾਓ ਯਾਰ। ਜੇਕਰ ਆਪਾਂ ਨੂੰ ਸਾਹ ਆਊ, ਕਿਤੇ ਛਾਵੇਂ ਬੈਠਾਂਗੇ। ਤੁਸੀਂ ਬਹੁਤ ਔਖੀ ਦਿਹਾੜੀ ਕਮਾ ਕੇ 300 ਰੁਪਈਆ ਦਿਹਾੜੀ, 400 ਲੈ ਕੇ ਉਹੀ 400 ਟੂਣੇ ਤੇ ਠੱਪ ਦਿੰਦੇ ਹੋ ਤੇ ਬਚਿਆ ਤੁਹਾਨੂੰ ਕੀ? ਠੋਲੂ। ਐਵੇਂ ਯਾਰ ਮਿੱਟੀ ਨਾਲ ਮਿੱਟੀ ਹੋ ਕੇ ਪੈਸੇ ਕਮਾਉਣੇ ਹੋ ਮੇਰੇ ਭਰਾ, ਬਰਬਾਦ ਨਾ ਕਰਿਆ ਕਰੋ। ਸ਼ੇਅਰ ਕਰ ਦਿਓ ਵੀਡੀਓ, ਵੇਖ ਤਾਂ ਲਈ ਹੁਣ।